ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਤੇ YouTube ਵਾਲਿਆਂ ਨੂੰ। ਵੀਰੇ, ਆਪਾਂ ਹਰੇ ਅੱਖਰਾਂ ਦੇ ਵਿੱਚ ਆਪਣਾ ਮੁੱਢ 'ਚ ਨੰਬਰ ਲੱਗਿਆ ਵਾ, ਉਹਦੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਵੀਡੀਓ ਆਪਾਂ ਅਲੱਗ-ਅਲੱਗ ਏਰੀਆ 'ਚ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਟਰਾਲੇ ਲੈ ਕੇ ਆਏ ਆ। ਪੁਰਾਣੇ ਵੀ ਆ ਤੇ ਨਵੇਂ ਵੀ ਆ, ਸਾਰੇ ਤਰ੍ਹਾਂ ਦੇ ਟਰਾਲੇ ਆ। ਵੀਰੇ, ਆ ਟਾਟਾ ਦਾ ਲੋਹਾ ਲੱਗਿਆ, ਗਿਆਰਾਂ ਛੇ ਦੇ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਟਾਟਾ ਦਾ ਲੋਹਾ ਲੱਗਿਆ, ਕੁਆਲਿਟੀ ਦਾ ਰੰਗ ਹੋਇਆ ਵਾ, ਪੂਰਾ ਮਹਿੰਗਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਬਹੁਤ ਵਧੀਆ, ਦਸ ਇੰਚੀ ਗੱਟ ਆ ਇਹਦਾ ਤੇ ਮੱਛੀ ਹੁੱਕ 'ਚ ਆ ਤੇ ਸਾਰਾ ਜਡੈਨ ਜਡੈਨ ਡਿੱਪਰ ਚਿੱਪਰ ਸਭ ਲੱਗੇ ਵੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ ਤੇ ਪੂਰਾ ਟਾਟਾ ਦਾ ਲੋਹਾ ਲੱਗਿਆ, ਦਸ ਨਲੀ ਹੱਬ ਆ ਇਹਦੀ ਤੇ ਵੀਰ ਸੰਪਰਕ ਕਰ ਵੀਰੇ, ਚੌਦਾਂ ਸਾਲ ਦਾ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਦੋ ਟਰਾਲੇ ਆਏ ਵੀਰ ਕੋਲੇ, ਅੱਗੇ ਤੁਹਾਨੂੰ ਇੱਕ ਹੋਰ ਵਿਖਾਉਣੇ ਆ, ਉਹਦਾ ਰੇਟ ਵੀ ਦੱਸਾਂਗੇ। ਤੇ ਵੀਰ ਕੋਲ ਸਟੈਪ ਨਾ ਕਰਿਓ, ਫੱਟੇ ਚੱਕ ਦਿਓ। ਟਰਾਲੇ ਬਹੁਤ ਤਰ੍ਹਾਂ ਤਰ੍ਹਾਂ ਦੇ ਆ ਤੇ ਪੁਰਾਣੇ ਵੀ ਆ, ਨਵੇਂ ਵੀ ਆ। ਚੌਦਾਂ ਸਾਲ ਦਾ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਵੀ ਟਰਾਲਾ ਤੇ ਦੋ ਟਰਾਲਿਆਂ ਦਾ ਇੱਕੋ ਹੀ ਨੰਬਰ ਆ, ਤੁਹਾਨੂੰ ਦੱਸ ਦੇ ਵਿਚਾਲੇ ਕਰਕੇ ਲਾਇਆ ਵਾ ਫੋਟੋ ਤੇ। ਆਹ ਨੰਬਰ ਆ ਗਿਆ ਵੀਰ ਦਾ ਤੇ ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਆਹ ਵੀਰੇ, ਬਾਰਾਂ ਛੇ ਦਾ ਟਰਾਲਾ ਇਹ ਤੇ ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਰੇਟ ਇਹਦਾ ਹੈਗਾ ਇਹਦਾ ਇੱਕ ਲੱਖ ਸੱਤਰ ਹਜ਼ਾਰ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦੇਣਗੇ। ਬਾਰਾਂ ਛੇ ਦਾ ਟਰਾਲਾ ਇਹ, ਦੋ ਹਜ਼ਾਰ ਚੌਵੀ ਮਾਡਲ ਆ, ਬਿਲਕੁਲ ਨਵਾਂ ਟਰਾਲਾ ਤੇ ਇੱਕ ਸੱਤਰ ਮੰਗ ਕਰਦੇ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਪੂਰਾ ਹੈਵੀ ਤੇ ਭਾਰਾ ਟਰਾਲਾ। ਮੇਰਾ ਤੇਰਾਂ ਸਾਲ ਦਾ ਟਰਾਲਾ ਤੇ ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਵੀਰਾਂ ਦਾ ਅੰਮ੍ਰਿਤਸਰ ਆ। ਤੇ ਵੀਡੀਓ ਵਾਲੇ ਫੱਟੇ ਚੱਕ ਦਿਆ ਕਰੋ ਵੀਰੇ, ਹਜੇ ਬਹੁਤ ਧਮਾਕੇ ਪੈਣਗੇ ਵਿੱਚ ਗਾਂ ਵੀਡੀਓ ਦੇ, ਬਹੁਤ ਕੁਛ ਆਉਣਾ, ਬਹੁਤ ਤਰ੍ਹਾਂ ਤਰ੍ਹਾਂ ਦੇ ਟਰਾਲੇ ਟਰਾਲੀਆਂ ਆਉਣੇ ਆ। ਫੱਟੇ ਚੱਕ ਦਿਆ ਕਰੋ ਵੀਡੀਓ ਵਾਲੇ। ਤੇਰਾਂ ਸਾਲ ਦਾ ਟਰਾਲਾ, ਰੇਲ ਦਾ ਹਿੱਸਾ, ਜੇ ਕਿਸੇ ਵੀਰ ਭਾਈ ਨੇ ਲੈਣਾ ਤੇ ਇੱਕ ਲੱਖ ਪਚਵੰਜਾ ਹਜ਼ਾਰ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇ ਟਾਇਰ ਸੱਤਰ ਪਝੱਤਰ ਕੇ ਪੈਸੇ ਆ ਵੀਰਾਂ ਦੇ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇਰਾਂ ਸਾਲ ਦਾ ਟਰਾਲਾ, ਦਸ ਨੜੀ ਹੱਬ ਹੈ ਇਹਦੀ, ਦਸ ਇੰਚੀ ਗੱਟ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਕੋਕਾ ਪੀਸ ਟਰਾਲਾ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਤੇਰਾਂ ਸਾਲ ਦਾ ਟਰਾਲਾ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਚੱਕ ਦੇ ਫੱਟੇ, ਬਹੁਤ ਵਧੀਆ ਟਰਾਲਾ।
ਵੀਰੇ, ਗਿਆਰਾਂ ਛੇ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਗਿਆਰਾਂ ਛੇ ਦਾ ਟਰਾਲਾ ਤੇ ਪੂਰਾ ਹੈਵੀ ਤੇ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਚੱਕ ਦਿਓਗੇ ਫੱਟੇ ਚੱਕ ਦਿਓ। ਟਾਇਰ ਵਾਹਵਾ ਹੀ ਆ ਤੇ ਜੇ ਠੀਕ ਆ ਪਏ ਵੇ ਟਾਇਰ। ਤੇ ਸਾਰੀ ਜਾਣਕਾਰੀ ਲੈਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਇੱਕ ਲੱਖ ਵੀਹ ਹਜ਼ਾਰ ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਵੀਹ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਨੰਬਰ ਸਕਰੀਨ ਤੇ ਚੱਲੀ ਜਾਂਦਾ। ਕੋਕਾ ਵੀ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਇਹ ਵੀਰੇ ਦੋ ਟਰਾਲੇ ਦਾ ਇੱਕੋ ਹੀ ਨੰਬਰ ਆ, ਕਿਹੜਾ ਪਿੱਛੇ ਜੰਗਾਲਿਆ ਜਿਹਾ ਟਰਾਲਾ ਚੱਲਿਆ ਉਹਦਾ ਤੇ ਇਹ ਵੀਰ ਦਾ ਇੱਕੋ ਹੀ ਨੰਬਰ ਆ। ਇਹ ਵੀਰੇ ਬਾਰਾਂ ਸੱਤ ਦਾ ਟਰਾਲਾ ਤੇ ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਟਾਇਰ ਬਹੁਤ ਵਧੀਆ ਪਏ ਟਾਇਰ ਟਰਾਲੇ ਦੇ, ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਬਾਰਾਂ ਸੱਤ ਦਾ ਟਰਾਲਾ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਦੋ ਲੱਖ ਪੰਦਰਾਂ ਹਜ਼ਾਰ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਟਰਾਲੇ ਦੀ। ਤੇ ਗਿਆ ਬਾਰਾਂ ਸੱਤ ਦਾ ਟਰਾਲਾ ਇਹ ਤੇ ਢਾਈ ਫੁੱਟਾ ਬੈੱਡ ਆ, ਤਿੰਨ ਫੁੱਟ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ। ਪੂਰਾ ਹੈਵੀ ਤੇ ਭਾਰਾ ਟਰਾਲਾ ਤੇ ਕੱਲੀ ਕੱਲੀ ਫੋਟੋ ਪਾਈ ਹੈ ਵੀਰ ਨੇ। ਤੇ ਵੀਰੇ ਆਹ ਭੱਠੇ ਦੇ ਇੱਟਾਂ ਢੋਣ ਵਾਲੀ ਟਰਾਲੀ, ਜੇ ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਬਿਲਕੁਲ ਨਵੀਂ ਟਰਾਲੀ ਆ ਤੇ ਰੇਟ ਇਹਦਾ ਹੈਗਾ ਇੱਕ ਲੱਖ ਪੰਜ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ ਵੀਰਾਂ ਦੇ। ਜਮਾਂ ਨਵੀਂ ਟਰਾਲੀ ਆ ਤੇ ਭੱਠੇ ਦੀ ਇੱਟਾਂ ਢੋਣ ਵਾਲੀ ਟਰਾਲੀ ਆ ਇਹ। ਜੇ ਕੋਈ ਕੱਚੀਆਂ ਇੱਟਾਂ ਢੋਣ ਵਾਲੇ ਲੈ ਲੈਂਦੇ ਵੀਰ, ਉਹ ਵੀ ਉਹਨਾਂ ਨੇ ਵੀ ਲੈਣੀ, ਉਹ ਲੈ ਸਕਦੇ ਆ। ਤੇ ਤੁਸੀਂ ਰੇਟ ਤੁਸੀਂ ਫੋਨ ਲਾ ਕੇ ਰੇਟ ਦੱਸ ਦਿੰਦੇ ਤੁਹਾਨੂੰ। ਇਹਦਾ ਰੇਟ ਹੈਗਾ ਇੱਕ ਲੱਖ ਪੰਜ ਹਜ਼ਾਰ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਟਰਾਲੀ ਬਹੁਤ ਵਧੀਆ ਜੀ, ਭੱਠੇ ਦੀ ਇੱਟਾਂ ਢੋਣ ਵਾਲੀ ਆ, ਬਿਲਕੁਲ ਫਰਸ਼ ਨਵੀਂ ਲੱਗੀ, ਰੰਗ ਹੋਇਆ ਵਾ, ਨਵੀਂ ਟਰਾਲੀ ਬਿਲਕੁਲ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਲਓ। ਵੀਰੇ, ਗਿਆਰਾਂ ਛੇ ਦਾ ਟਰਾਲਾ, ਬਿਲਕੁਲ ਨਵੇਂ ਵਰਗਾ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰਾਲਾ, ਕੋਕਾ ਵੀ ਟਰਾਲਾ, ਪੂਰਾ ਹੈਵੀ ਤੇ ਭਾਰਾ ਟਰਾਲਾ, ਪੂਰਾ ਮਿੱਟੀ ਦਾ ਭਰਿਆ ਖੜਾ ਤੁਹਾਡੇ ਸਾਹਮਣੇ ਤੋਂ ਵੇਖ ਲਓ। ਤੇ ਬਹੁਤ ਵਧੀਆ ਟਰਾਲਾ, ਕੋਕਾ ਪੀਸ, ਗਿਆਰਾਂ ਛੇ ਦਾ ਟਰਾਲਾ, ਦੋ ਹਜ਼ਾਰ ਇੱਕੀ ਮਾਡਲ ਆਖਣੀ ਚੌਵੀ ਆਏ ਜੇ ਆ, ਜਿਹਦੇ ਨਹੀਂ ਅੱਖਰ। ਤੇ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਮੰਗ ਕਰਦੇ ਆ ਵੀਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਗਿਆਰਾਂ ਛੇ ਦਾ ਟਰਾਲਾ ਬਹੁਤ ਵਧੀਆ। ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਫੱਟੇ ਚੱਕ ਦਿਆ ਕਰੋ।